ਇਹ ਲੈ ਗਿਆ ਖਿੱਚ ਕੇ ਬਾਂਹ ਇਹਦੀ, ਇਹ ਉਹ ਲੈ ਗਿਆ ਪਤੰਦਰ, ਬੜਾ ਗੰਦਾ ਸੰਜੂ, ਬੜਾ ਗੰਦਾ। ਲਓ ਬਾਈ, ਅੱਜ ਤੁਹਾਨੂੰ ਪੁਖਰਾਜ ਤੇ ਜਿਹੜੀ ਡਾਇਮੰਡ ਆਲੂ ਦੀ ਸ਼ਨਾਖਤ ਕਰਨੀ।
ਜਿਹੜਾ ਡਾਇਮੰਡ ਕੁਆਲਿਟੀ ਹੁੰਦਾ ਨਾ, ਇਹ ਥੋੜੇ ਲੰਬਾਈ 'ਚ ਹੁੰਦਾ, ਇਹਨਾਂ ਦੇ ਕਾਲੀ ਕਾਲੀ ਬਿੰਦੀ ਦਾ ਨਿਸ਼ਾਨ ਹੁੰਦਾ ਹਲਕਾ ਜਿਹਾ ਥੋੜਾ ਥੋੜਾ।
ਨਹੀਂ ਨਹੀਂ, ਕੁਛ ਨਹੀਂ ਹੁੰਦਾ ਇਹਨੂੰ।
ਲੈ ਕਿਆ ਬਾਲ ਆ ਜੀ। ਇਹ ਕੀ ਰੇਟ ਆ ਜੀ ਆਪਣਾ?
ਇਹ ਡੱਬਾ ਲਾਇਆ ਮੈਂ 1200, 1250 ਰੁਪਏ।
ਆ ਪਿਆਜ਼ ਲੈ ਲਿਆ ਆਪਾਂ, ਚੱਕ ਦੇ ਬਾਈ ਕਰਾਂ ਦੀ, ਮੋਟਾ ਪਿਆਜ਼, ਵਧੀਆ ਪਿਆਜ਼ ਲਿਆ ਆਪਾਂ। ਕਹਿੰਦੇ ਮੈਂ ਕਿਹਾ ਰੁਪਈਆ 2 ਰੁਪਈਏ ਭਾਵੇਂ ਵੱਧ ਲੱਗ ਜਾਣ, ਪਰ ਚੀਜ਼ ਚੰਗੀ ਲੈ ਕੇ ਜਾਣੀ ਆ ਬਾਈ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਹਾਂ ਤੇ ਮੈਂ Mahanveer Singh Dhillon. ਬਾਈ ਅੱਜ ਰੋਜ਼ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਅੱਜ ਫੇਰ ਕੋਟਕਪੂਰਾ ਦੀ ਮੰਡੀ ਦੇ ਵਿੱਚ। ਅੱਜ ਆਪਾਂ ਸਦਿਆਂ ਆ ਗਏ ਹਾਂ। ਟਾਈਮ ਹੋ ਗਿਆ ਸਵੇਰ ਦੇ 5:30 ਵਜੇ ਵੇ ਬਾਈ, ਤੇ ਮਰੂਦਾਂ ਵਾਲਾ ਮਾਲ, ਮੈਂ ਨਾ ਅਮਰੂਦ ਆ ਜਿਹੜੇ ਆਈ ਤੁਰੀ ਜਾਂਦੇ, ਆਈ ਤੁਰੀ ਜਾਂਦੇ। ਇਧਰ ਗੱਡੀਆਂ ਆਈਆਂ ਅਮਰੂਦਾਂ ਵਾਲੀਆਂ ਬਾਈ। ਬਾਈ ਚੱਲਣਾ ਰੇਟ ਕਹਿੰਦੇ ਗੱਡੀਆਂ ਵਾਲੇ ਹੁਣੇ ਲੋਡ ਹੋ ਕੇ ਆਈਆਂ ਤੇ ਹੁਣੇ ਮਾਲ ਆ ਜਿਹੜਾ ਲਿਆ। ਇੱਧਰ ਛੋਟੇ ਅਮਰੂਦ ਆ ਗਏ ਬਾਈ, ਇੱਧਰ ਵੱਡੇ, ਸਾਰੇ ਕਰੇਟ। ਮੈਂ ਨਾ ਇੱਕ ਨੰਬਰ ਦੁਕਾਨ ਤੇ ਖੜੇ ਆ ਬਾਈ, ਜਿੱਥੇ ਅਮਰੂਦਾਂ ਵਾਲੇ ਮਾਣਾ ਬਾਗ ਹੀ ਲੱਗਿਆ ਪਿਆ। ਇੱਧਰ ਜਾਂ ਉਹਨਾਂ ਦੇ ਯਾਰ ਕਰੇਟ ਮੈਂ ਨਾ ਦੋ ਹੀ ਆਏ ਅੱਜ। ਹੈਂ ਬਾਈ, ਦੋ ਹੀ ਆਏ ਅੱਜ। ਜਾਂ ਉਹਨਾਂ ਘਟ ਗਈਆਂ ਬਾਈ, ਤੁਹਾਨੂੰ ਦੱਸ ਦਈਏ। ਕਿੰਨਾ ਰੇਟ ਹੋਊਗਾ ਅੱਜ ਬਾਈ ਇਹਦਾ?
ਹੋਊਗਾ 70 ਰੁਪਏ ਕਿਲੋ ਜੀ।
ਤੁਸੀਂ ਕਿੰਨਾ ਮੰਗਦੇ ਆ?
ਅਸੀਂ 80।
80 ਮੰਗਦੇ ਆ।
ਹਾਂਜੀ।
80 ਰੁਪਈਆ ਮੰਗਦੇ ਆ ਬਾਈ, 70 ਦੇ ਨੇੜੇ ਤੇੜੇ ਜਿਹੜਾ ਬਾਈਆਂ ਦਾ ਰੇਟ ਚੱਲੂਗਾ। ਤੇ ਦੋ ਕਰੇਟ ਹੀ ਆਏ ਆ ਬਾਈ, ਕਰੇਟ ਘਟ ਗਏ ਇਧਰ, ਜਾਮਣਾ ਘਟ ਗਈਆਂ, ਕਿਉਂਕਿ ਹੁਣ ਲਾਸਟ ਪੂਰੀ ਹੋਊਗਾ ਬਾਈ, ਹਨਾ? ਜਮਾਂ ਲਾਸਟ ਪੂਰਾ। ਜਿਨ੍ਹਾਂ ਨੂੰ ਸ਼ੂਗਰ ਵਾਲੇ ਵੀਰਾਂ ਨੇ ਜਿਹੜੇ ਭੁੱਲ ਗਏ ਆ ਲੈਣੀਆਂ ਜਾਮਣਾ ਜਾਂ ਹਲੇ ਵੀ ਲੈਣੀਆਂ ਚਾਹੁੰਦੇ, ਹਲੇ ਵੀ ਇੱਕ ਦੋ ਕਰੇਟ ਜਿਹੜੇ ਮੰਡੀ 'ਚ ਬਾਈ ਆਈ ਜਾਂਦੇ ਆ। ਤੇ ਬਹੁਤ ਕਾਇਮ ਹੁੰਦੀ ਚੀਜ਼। ਮੈਂ ਨਾ ਇਹਨੂੰ ਸੁਕਾ ਕੇ ਬਾਈ ਇਹਦੀਆਂ ਗਿੜਕਾਂ ਜਿਹੜੀਆਂ ਕਹਿੰਦੇ ਉਹ ਪੀਸ ਲਿਆ ਨਾ, ਸ਼ੂਗਰ ਵਾਸਤੇ ਬਹੁਤ ਵਧੀਆ ਹਨਾ। ਤੇ 70 ਦੇ ਨੇੜੇ ਤੇੜੇ ਬਾਈਆਂ ਦੇ ਵੀ 60-65 ਰੁਪਈਏ ਨੇੜੇ ਤੇੜੇ ਜਿਹੜਾ ਰੇਟ ਚੱਲੀ ਜਾਂਦਾ। ਕੇਲਿਆਂ ਦੇ ਰੇਟ ਪਤਾ ਕਰੀਏ ਬਾਊ ਤੋਂ ਵੀ ਜਿਹੜੇ ਕੇਲੇ ਬਾਈ ਸ਼ਾਨਦਾਰ ਕੁਆਲਿਟੀ ਐ। ਆਹ ਕਿਆ ਕੀ ਹਾਲ ਆ ਬਾਊ ਜੀ? ਹੋਰ ਸਿਹਤਾਂ ਕਾਇਮ ਆ ਜੀ ਆਪਣੀਆਂ? ਵਧੀਆ ਰਹਿੰਦੇ। ਕੇਲੇ ਬਾਈ ਕੀ ਰੇਟ ਆ ਜੀ?
ਕੇਲੇ 37 ਰੁਪਏ ਕਿਲੋ ਹੈ।
ਅੱਜ ਬਹੁਤ ਘੈਂਟ ਕੇਲਾ ਹੈ ਹਨਾ ਜੀ, 37 ਰੁਪਏ ਕਿਲੋ ਬਾਈ ਜਿਹੜੇ ਇੱਧਰ ਕੇਲੇ ਚੱਲੀ ਜਾਂਦੇ। ਸਿਰੇ ਦੀ ਕੁਆਲਿਟੀ ਤੁਹਾਨੂੰ ਵਿਖਾਈ ਜਾਂਦੇ ਆ, ਇਦੋਂ ਮੈਂ ਟੌਪ ਦੀ ਹੋਣੀ ਨਹੀਂ। ਜਿਹੜੇ ਕਹਿੰਦੇ ਨੇ ਗਾਡਰ ਕੇਲੇ, ਉਹ ਹੀ ਆ ਗਏ ਬਾਈ ਇਹ। ਤੇ ਬਾਕੀ ਅਮਰੂਦ ਪਏ ਜੀ ਇੱਧਰ, ਕੇਲੇ ਪਏ ਆ। ਤੇ ਅਮਰੂਦ ਕਿੰਨੇ ਵਗ ਗਿਆ ਜੀ?
ਅਮਰੂਦ ਬਰੀਕ ਹੈ, 30 ਰੁਪਏ ਕਿਲੋ ਹੈ।
ਠੀਕ ਆ, 30 ਰੁਪਏ ਕਿਲੋ ਵਾਲੇ ਬਾਈ, ਕੁਆਲਿਟੀ ਦੇ ਸਿਰ ਤੇ ਹਨਾ। ਰੇਟ ਥੋੜੇ ਛੋਟੇ ਆ ਗਏ। ਆਹ ਵਾਲੇ ਕਿੰਨੇ ਹੋਣਗੇ ਆਲੇ?
ਇਹ 35 ਰੁਪਏ।
ਇਹ 35 ਰੁਪਏ ਵਾਲੇ ਆ ਗਏ ਬਾਈ। ਕੁਆਲਿਟੀ ਦੇ ਸਿਰ ਤੇ ਮੈਂ ਤੁਹਾਨੂੰ ਰੇਟ ਆ ਜਿਹੜਾ 20 ਕਿਲੋ ਦਾ ਬਾਈ 800 ਰੁਪਏ, 800 ਰੁਪਏ ਜਿਹੜਾ ਗੱਟਾ ਚੱਲੀ ਜਾਂਦਾ। ਤੁਹਾਨੂੰ ਦੱਸ ਦਈਏ ਵੀ ਇਹਦੇ 'ਚ 20 ਕਿਲੋ ਹੁੰਦੀ ਆ ਤੇ 40 ਰੁਪਏ ਕਿਲੋ ਜਿਹੜੀ ਮਸੰਮੀ ਪਈ ਜਾਂਦੀ ਆ ਫਿਲਹਾਲ ਇੱਧਰ ਕੋਟਕਪੂਰਾ ਮੰਡੀ ਦੇ ਵਿੱਚ, ਜਿੱਥੇ ਰੇਟ ਤੁਹਾਨੂੰ ਗਿਣਾਇਆ। ਬਿੱਲੇ ਦੀ ਹੱਟੀ ਤੇ ਖੜੇ ਆ ਬਾਈ, ਜਾਨੀ ਜੈ ਲక్ష్ਮੀ ਫਰੂਟ ਕੰਪਨੀ ਆ ਗਈ ਬਾਈ ਇੱਧਰ।
ਇਹ ਗੋਲਡਨ ਆ। ਇਹ ਗੋਲਡਨ ਘੱਟ।
ਹਾਂ, ਜੂਸੀ ਸੇ ਬਾਈ ਦਾ ਨਾ।
ਹਾਂ, ਆ ਗੋਲਡਨ ਦੱਸੋ।
ਬਾਈ ਜੀ ਕੀ ਹਾਲ ਆ ਜੀ? ਕਾਇਮ ਆ ਸਿਹਤ ਜੀ? ਚਲੋ, ਆ ਕੀ ਰੇਟ ਆ ਬਾਈ ਜੂਸੀ ਸਹੀ?
ਕਿਆ ਬਾਤ ਆ ਯਾਰ, ਇਹਦਾ ਵੀ ਰੇਟ ਵੱਧ ਗਿਆ ਹੈ। 85 ਰੁਪਏ ਜਿਹੜਾ ਗੋਲਡਨ ਸੇਬ ਬਾਈ, ਜਿਹੜਾ ਜੂਸੀ ਸੇਬ ਵਿਕੀ ਜਾਂਦਾ। ਤੇ ਕਹਿੰਦਾ ਬਾਈ ਲਾਂਭਾ ਆਇਆ ਮੈਨੂੰ ਲੁਧਿਆਣੇ ਤੋਂ ਸਿੱਧਾ ਹੀ, ਕਹਿੰਦਾ ਬਾਈ ਵਿੱਚ ਨਹੀਂ ਆਉਂਦਾ ਹੈ। ਅੱਜ ਫਿਰ ਤੇਰੀ ਸਪੈਸ਼ਲ ਹੀ ਬਣਾ ਦਈਏ, ਕਰ ਦਈਏ।
ਬਣਾ ਦੇ ਯਾਰ, ਬਣਾ ਦੇ ਬਾਈ, ਬਣਾ ਦੇ ਯਾਰ।
ਇੱਥੇ ਰੱਖ।
ਸੈਨੀ ਬੱਲਾ ਵਿਚਾਰਾ ਚਾਹ ਪਿਆਉਂਦਾ ਸਵੇਰੇ ਸਵੇਰੇ।
ਹਾਂ ਵਧੀਆ ਬਾਈ ਵਧੀਆ। ਹੋਰ ਸੁਣਾ, ਸਿਹਤ ਕਾਇਮ ਆ ਤੇਰੀ? ਬਣਾਈ ਜਾਂਦੇ ਤੜਕੇ ਤੜਕੇ ਚਾਹ ਬਾਈ ਨਹੀਂ ਹੈ। ਹੁਣ ਠੰਡ ਆ ਗਈ, ਹੁਣ ਚਾਹ ਹੀ ਪੀਆ ਕਰਨੀ ਲੋਕਾਂ ਨੇ ਬਾਅਦ। ਇਹ Pendu Kitta ਬਾਈ, Pendu Kitta. ਤੇ ਬਾਈ ਤੋਂ ਹੋਰ ਸਭ ਦੇ ਰੇਟ ਪੁੱਛਦੇ ਵੀ ਕੀ ਚੱਲੀ ਜਾਂਦੇ। ਇਧਰ ਫਿਲਹਾਲ ਨਾ ਗਾਹਕ ਬਹੁਤ ਆ ਬਾਈ ਇਧਰ, ਤੇ ਜਿਹਦੇ ਕਰਕੇ ਥੋੜੀ ਜਿਹੀ ਦਿੱਕਤ ਆ ਜਾਂਦੀ ਆ। ਸੰਜੂ ਵੀ ਬਿਜੀ ਹੋਣਾ ਅੱਜ। ਇਹ ਲੈ ਗਿਆ ਖਿੱਚ ਕੇ ਬਾਂਹ ਇਹਦੀ, ਇਹ ਉਹ ਲੈ ਗਿਆ ਪਤੰਦਰ। ਬੜਾ ਗੰਦਾ ਸੰਜੂ, ਬੜਾ ਗੰਦਾ।
ਹੁਣ ਮੰਜਾ ਪੈ ਗਿਆ, ਹੁਣ ਬੜੀ ਘੱਟ।
ਐਂ ਧੱਕੇ ਨਾਲ ਪਾਉਂਦਾ ਸੰਜੂ ਮਟਰ, ਅੱਜ ਨਹੀਂ ਹਟਦਾਗਾ। ਕੀ ਰੇਟ ਵੇਚਦੇ ਮਟਰ ਫਿਰ ਅੱਜ?
ਮਟਰ 150 ਰੁਪਏ ਵਿਕ ਗਿਆ, 100 ਰੁਪਏ ਵਿਕ ਗਿਆ
ਮੈਂ ਝਾਕਦਾ ਇਹਦੇ, ਮੈਂ ਕਿਹਾ ਹੈ ਇਹਨੂੰ ਕੀ ਹੋ ਗਿਆ?
ਮਟਰ। 100 ਰੁਪਏ, 100 ਰੁਪਏ,
100 ਰੁਪਏ ਕਿਲੋ ਬਈ ਜਿਹੜੀ ਇਹ ਕੁਆਲਿਟੀ ਹੈ ਫਿਲਹਾਲ।
ਜਿੰਨਾ ਮਰਜੀ 100 ਰੁਪਏ ਖੁੱਲਾ ਹੋਏ।
ਬਾਹਾਂ ਫੜ ਫੜ ਲਿਆਂਦਾ ਸੀ ਤੇ ਬਾਈ ਪਤਾ ਨਹੀਂ ਲੈ ਕੇ ਆਉਣਗੇ ਨਹੀਂ। ਤੇ ਗੋਭੀ ਰਹਿ ਗਈ ਬਾਈ, ਇਹ ਬਾਈ 50 ਰੁਪਏ ਗੋਭੀ ਬਾਈ, ਇਹ 20 ਰੁਪਏ ਅੱਲਾ ਬਾਈ।
ਗੋਭੀ 50 ਰੁਪਏ ਵੀਰੇ, ਬੰਦ ਗੋਭੀ 20 ਰੁਪਏ, ਆਲਾ 20 ਰੁਪਏ, 15 ਰੁਪਏ, ਜਿੰਨੇ ਮਰਜੀ।
ਠੀਕ ਆ, 15-20 ਰੁਪਏ ਦੇ ਨੇੜੇ ਤੇ ਜਿਹੜੀ ਅੱਲ ਚੱਲੀ। ਤੇ ਖੀਰਾ ਬਾਈ
15 ਰੁਪਏ ਚੱਕੋ ਤੇ 15 ਰੁਪਏ, ਕੋਈ ਚੋਰਾਂ ਵਾਲਾ ਕੰਮ ਨਹੀਂ।
ਲੈ ਲੈ
30 ਰੁਪਏ ਵਾਲਾ 15 ਰੁਪਏ ਚੱਕੋ।
ਚੱਕ, ਅੱਜ ਗਰਮ ਆ ਕੰਮ ਆ ਬਾਈ।
ਹਾਂਜੀ, 45 ਖੀਰਾ 40 ਰੁਪਏ ਵੀਰੇ,
ਖੀਰੇ, ਖੀਰਾ 40 ਰੁਪਏ ਹੋ ਗਿਆ ਬਾਈ। ਅਰਬੀ ਬਾਈ
ਅਰਬੀ 45।
45 ਰੁਪਏ ਕਿਲੋ ਯਾਰ, ਇਹਨੇ ਵੇਚਣੀ ਹੋਣੀ 90। ਸੰਜੂ ਦੀ ਦੁਕਾਨ ਤੇ ਖੜੇ ਆ ਬਾਈ, ਨਿਊ ਸਬਜ਼ੀ ਮੰਡੀ ਤੇ ਖੜੇ ਆ। ਇਧਰ 70946910102, 70946910102 ਇਧਰ ਹਾਂ, ਇੱਕ ਨੰਬਰ ਤੇ ਆ ਗਿਆ।
ਨੰਬਰ ਤੇ ਜਾ ਰਿਹਾ ਮੰਡੀ ਵਿੱਚ।
ਠੀਕ ਆ ਭਰਾ, ਪੇਠੇ ਦਾ ਕੀ ਰੇਟ ਆ ਬਾਈ ਅੱਜ?
ਇੱਥੇ 25 ਰੁਪਏ।
25 ਰੁਪਏ। ਤੁਹਾਡੀ ਇਹ ਡਿਟੇਲ ਰਹਿ ਜਾਂਦੀ ਆਪਣੀ, ਕਿਹੜੀ ਨੰਬਰ ਦੁਕਾਨ ਆ ਇਹਦੀ ਜਿਹੜੀ ਆ ਫੜ ਤੇ ਬਾਈ ਆਪਾਂ ਖੜੇ ਆ?
Satnam food company.
Satnam fruit company ਦੇ ਬਾਈ ਇਹ ਰੇਟ ਆ, ਜਿੱਥੇ ਬਾਈ ਕੋਲੇ ਪੇਠਾ ਤੇ ਪਹਾੜੀ ਮਿਰਚ ਪਾਈ ਆ ਹਨਾ। ਤੇ ਆਪਣਾ ਨੰਬਰ ਕੀ ਆ ਬਾਈ?
ਮੇਰਾ ਨੰਬਰ ਹੈਗਾ 99145 65731।
ਠੀਕ ਆ, 99145 65731। ਠੀਕ ਆ, ਨੰਬਰ ਆ ਗਿਆ ਬਾਈ ਦਾ, ਸਤਨਾਮ ਫਰੂਟ ਕੰਪਨੀ। ਕਈ ਪੁੱਛਦੇ ਰਹਿੰਦੇ ਇਧਰਲੀ ਸਾਈਡ ਰਹਿ ਜਾਂਦਾ ਹਨਾ ਬਾਈ ਨੰਬਰ ਦੇਣਾ, ਤੇ ਬਾਈ ਦਾ ਨੰਬਰ ਲੈ ਲਿਆ ਅੱਜ। ਇਧਰ ਪਹਾੜੀ ਮਿਰਚ ਦੇ ਪੇਠੇ ਦੇ ਰੇਟ ਬਾਈ। ਠੀਕ ਆ ਭਰਾ, ਹੋਰ ਕਾਇਮ ਆ? ਤੇ ਕੀ ਹਾਲ ਆ ਬਾਊ ਜੀ? ਅੱਜ ਅੰਬ ਮੈਂ ਨਾ ਹੁਣੇ ਮਾਲ ਲਿਆਂਦਾ ਲੱਗਦਾ ਜੀ, ਇਹ ਤਾਂ ਹਲੇ ਚਿਣੀ ਜਾਂਦੇ ਆ ਰੇਟ ਨਹੀਂ ਹੈ। ਠੀਕ ਆ, ਇੱਧਰ ਵੀ ਅੰਬ ਪਏ ਜੀ ਲੈ, ਤੇ ਇੱਧਰ ਸੇਬ ਵੀ ਮੰਗਾ ਲਏ ਕਹਿੰਦੇ। ਲਓ ਜੀ ਸੇਬ ਬਈ ਆਪਣੇ ਕੋਲੇ ਵੈਰਾਈਟੀਆਂ ਕਾਫੀ ਆ ਗਈਆਂ ਜੀ। ਇਹ ਕਿੱਥੋਂ ਕਿੱਥੋਂ ਦਾ ਆ ਗਿਆ ਬਾਈ ਜੀ? ਹੋਰ ਜੀ ਵਾਲਾ ਜੀ, ਇਹ ਆ ਗਿਆ ਹਿਮਾਚਲ ਦਾ ਸੇਬ।
ਹਿਮਾਚਲ ਦਾ।
ਉਹ ਜਿਹੜਾ ਪਰਲਾ ਮੋਟਾ ਸੇਬ ਪਿਆ ਜੀ, ਇਹਦਾ ਕੀ ਰੇਟ ਆ?
ਇਹ 200 ਰੁਪਏ ਕਿਲੋ।
ਇਹ 200 ਰੁਪਏ ਕਿਲੋ ਆ ਗਿਆ ਬਾਈ। ਤੇ ਜਿਹੜਾ ਛੋਟਾ ਆ ਗਿਆ ਜੀ, ਇਹ 100, ਸਿਰਫ 100 ਰੁਪਏ ਕਿਲੋ ਬਾਈ ਜਿਹੜਾ ਸੇਬ ਮਿਲ ਜਾਂਦਾ, ਨਹੀਂ ਤਾਂ ਇੰਨਾ ਰੇਟ ਠੰਡ 'ਚ ਹੁੰਦਾ ਗਾ।
ਇਹ 100 ਰੁਪਏ।
ਇਸ ਟਾਈਮ ਜਿਹੜਾ 100 ਰੁਪਏ ਕਿਲੋ। ਇਹ ਮਿੱਠਾ ਤਾਂ ਬਹੁਤ ਹੋਊਗਾ ਲਾਲ ਛੋਟਾ।
ਮਿੱਠਾ ਜੀ ਮਿੱਠਾ।
100 ਰੁਪਏ ਕਿਲੋ ਬਾਈ ਜਿਹੜਾ ਸੇਬ ਮਿਲ ਜਾਂਦਾ। ਇਹ ਘੱਟੋ ਘੱਟ ਮੈਨੂੰ ਲੱਗਦਾ ਵੀ 16-17 ਕਿਲੋ ਭਰਤੀ ਹੋਊਗੀ।
ਹਾਂਜੀ ਹਾਂਜੀ।
ਤੇ ਆ ਗਿਆ ਤੇ ਇੱਕ ਜਮਾਂ ਨਾਲ ਪਿਆ ਦਾ ਜੀ,
ਉਹ 80 ਰੁਪਏ ਕਿਲੋ।
ਇਹ 80 ਰੁਪਏ ਕਿਲੋ ਵਾਲਾ ਸੇ ਆ ਗਿਆ ਬਾਈ। ਤੇ ਆ ਬਾਈ ਯਾਰ ਇਧਰ ਆਪਣੇ ਆਪ ਬਹੁਤ ਮੋਟੇ ਮੋਟੇ ਪਏ ਸਿਆਂ ਸਿਆਂ ਜਿਹੜੇ ਜਿਹੜੇ ਬਾਈ ਆ ਤੁਹਾਨੂੰ ਵਿਖਾ ਦੀ ਲੈ, ਸੇ ਤੋਂ ਵੱਡਾ ਹੋਊਗਾ। ਇਹਦਾ ਕੀ ਰੇਟ ਆ ਜੀ?
ਇਹ 150 ਰੁਪਏ।
ਇਹ 150 ਰੁਪਏ ਕਿਲੋ ਆ ਗਿਆ ਬਾਈ, ਜਿਹੜਾ ਮੈਰੀ ਗੋਸ਼ਾ ਕਹਿੰਦੇ ਨਾ ਜਿਹਨੂੰ, ਮੈਰੀ ਗੋਸ਼ਾ ਕਾਲਾ, ਤੇ ਸੇ ਤੋਂ ਵੱਡਾ ਲੱਗਦਾ ਬਾਈ ਵੀਡੀਓ ਚ ਲੈ ਯਾਰ। 150 ਰੁਪਏ ਕਿਲੋ ਜਿਹੜਾ ਬਾਈ। ਤੇ ਆ ਗਿਆ ਫਿਲਹਾਲ ਅੰਬ ਬਾਈ ਜਿਹਦੀ ਗੱਲ ਕਰਨੀ ਆਪਾਂ, ਇਹਦਾ ਕੀ ਰੇਟ ਆ ਭਰਾ?
80 ਰੁਪਏ ਕਿਲੋ।
80 ਰੁਪਏ, ਇੰਨਾ ਰੇਟ ਵੱਧ ਗਿਆ ਬਾਈ ਇਹਨਾਂ ਦਾ?
ਹਾਂ, ਚੌਸਾ ਹੈ।
ਕਿਆ ਬਾਤ ਹੈ। ਇਹ ਕਿਹੜਾ ਆ ਗਿਆ ਦੂਜਾ?
ਉਹ 50 ਰੁਪਏ ਕਿਲੋ।
ਆਹ 50 ਵਾਲਾ ਆ ਗਿਆ ਬਾਈ।
ਛੋਟਾ ਹੈ ਥੋੜਾ ਜਿਹਾ।
ਆ ਗਿਆ 80 ਰੁਪਏ ਕਿਲੋ ਵਾਲਾ ਬਾਈ। ਕਿਆ ਬਾਤ ਹੈ ਕੁਆਲਿਟੀ ਬਾਈ। ਤੇ ਆ ਵੀ ਇਹ ਸਾਰਾ ਇੱਕੋ ਹੀ ਹੈ।
ਹਾਂ, ਇੱਕੋ ਹੀ ਹੈ 80 ਵਾਲਾ।
ਠੀਕ ਹੈ ਜੀ। ਹੋਰ ਆਪਣੇ ਕੋਲੇ ਕਿਹੜੇ ਕਿਹੜਾ ਅੰਬ ਆਇਆ ਜੀ?
ਬਸ ਆਹੀ ਪਿਆ ਹੈ, ਚੌਸਾ ਹੀ ਹੈ।
ਚੌਸਾ ਅੰਬ ਹੀ ਆਇਆ ਇਕੱਲਾ। ਠੀਕ ਹੈ, ਚੌਸਾ ਅੰਬ ਹੀ ਆਇਆ ਬਾਈ 80 ਰੁਪਏ ਕਿਲੋ ਜਿਹੜਾ।
ਅੱਗੇ ਲਾ
ਰਾਮ ਕੇ ਲਾਮ ਚਾਰ ਵਾਲਾ ਤਾਂ ਨਹੀਂ ਆਇਆ ਆਪਣੇ ਜੀ?
ਆਇਆ ਵੀ ਕਹਿੰਦੇ ਮੰਡੀ ਚ 30 35 ਰੁਪਏ ਕਿਲੋ।
ਉਹ 30 35 ਰੁਪਏ ਨੇੜੇ ਤੇ ਜਿਹੜਾ ਰੇਟ ਚੱਲੀ ਜਾਂਦਾ ਇਹਦਾ ਬਾਈ 80 ਰੁਪਏ ਕਿਲੋ ਆ ਚੌਸਾ ਅੰਬ। ਠੀਕ ਹੈ ਜੀ। ਹੋਰ ਬਾਊ ਜੀ ਕਿਵੇਂ ਸੇ ਦੀ?
ਵਾਹ ਜੀ ਵਧੀਆ।
ਤੇ ਨੰਬਰ ਆ ਗਿਆ ਬਾਈ ਜੀ ਇੱਧਰ ਆਪਣਾ, ਕਿੱਥੇ ਲਿਖਿਆ? ਉੱਪਰ ਲਿਖਿਆ ਜੀ? ਅੱਛਾ ਲਿਖਿਆ ਨਹੀਂ ਜੀ ਨੰਬਰ, ਮੂੰਹ ਜ਼ਬਾਨੀ ਬੋਲਦੇ ਜੀ।
ਆਪਣਾ 62 800 19431।
62819 19431, 62819 19431 ਬਾਈ ਨੰਬਰ ਬਹੁਤ ਘੈਂਟ ਲੈ ਹੈ।
19431।
19 19 ਆ ਗਿਆ ਦੋ ਵਾਰੀ। ਤੇ ਇੱਥੇ ਖੜੇ ਆ ਬਾਈ ਜਿਸ ਵੀਰ ਭਰਾ ਨੇ ਮਾਲ ਖਰੀਦਣਾ ਹੁੰਦਾ ਵਿਆਹ ਸ਼ਾਦੀ ਦੇ ਪ੍ਰੋਗਰਾਮ ਆਗੇ, ਕਨੈਕਟ ਕਰ ਲਿਓ ਬਾਈ ਦੇ ਨਾਲ। 320 ਰੁਪਏ ਦਾ ਬਾਈ 5 ਕਿਲੋ ਡੱਬਾ ਜਿਹੜਾ ਬਾਈ ਹਣੀ ਦੱਸੀ ਜਾਂਦਾ।
ਹਾਂ, ਬਸ ਇਹ ਸੈਂਚਰੀ ਹੋ ਗਈ।
ਕੁਆਲਿਟੀ ਸਟੋਰ ਵਾਲਾ ਆ ਗਿਆ ਬਾਈ, ਠੰਡਾ ਠੰਡਾ ਜਾਨ। ਤੇ ਕੀ ਹਾਲ ਆ ਬਾਊ ਜੀ?
ਹਾਂ, ਸੈਂਚਰੀ
ਹਾਂ ਜੀ, ਕੀ ਹਾਲ ਜੀ?
ਹੋਰ ਸਿਹਤਾਂ ਕਾਇਮ ਆ ਜੀ?
ਵਾਹ ਵਾਹ, ਵਧੀਆ ਵਧੀਆ ਵਧੀਆ।
ਬਚੇ ਗਰਮੀ ਤੋਂ ਜੀ? ਤੇ ਬਹੁਤ ਦਿਨਾਂ ਬਾਅਦ ਅੱਜ ਤੁਹਾਡੇ ਕੋਲ ਗੇੜਾ ਮਾਰਿਆ। ਆ ਜਿਹੜਾ ਮਤੀਰਾ ਪਿਆ ਜੀ,
ਇਹ ਤਰਬੂਜ ਇਹ ਬੰਗਲੌਰ ਵਾਲਾ ਜੀ 25 ਰੁਪਏ ਕਿਲੋ ਹੈ।
ਇਹ 25 ਰੁਪਏ ਕਿਲੋ ਆ ਗਿਆ ਜੀ। ਉਹਦਾ ਰੇਟ ਵੀ ਹੁਣ ਦੁਬਾਰੇ ਦੱਸ ਦਿਓ ਕਿੰਨਾ ਸੀ?
ਉਹ ਦਿੱਤਾ ਮੈਂ 280 ਰੁਪਏ ਦਿੱਤਾ।
280 ਰੁਪਏ 5 ਕਿਲੋ ਦਾ।
ਦੇ ਤਾਂ 15 ਡੱਬੇ ਸੀ ਦੇ ਤੇ ਵੇੜਤਾ।
ਠੀਕ ਹੈ ਜੀ। ਤੇ ਆਹ ਸੇ ਕਿੱਥੋਂ ਦਾ ਆ ਗਿਆ ਜੀ ਆਪਣੇ ਕੋਲ?
ਸੇ ਹਿਮਾਚਲ ਦਾ।
ਕਿਆ ਬਾਤ, ਕੁਆਲਿਟੀ ਠੀਕ ਹੈ। ਚਲੋ ਤੇ ਬਾਈ ਕੀ ਰੇਟ ਹੈ?
ਇਹ 60 ਕੁ ਰੁਪਏ, 55 60 ਰੁਪਏ।
ਇੰਨੇ ਚ ਬਾਈ ਆਉਂਦਾ ਵੀ ਕੀ ਆ ਨਾ 60 ਰੁਪਏ।
ਹਾਂ, ਜਿਹਦਾ ਚੰਗਾ ਸੇ ਦਾ 100 150 ਰੁਪਏ ਤੱਕ ਵਿਕ ਜਾਂਦਾ। ਹਾਂ ਹਾਂ, ਇਹ 55 60 ਵੀ ਹੈ।
ਇਦੋਂ ਮਹਿੰਗੀ ਤਾਂ ਸਬਜ਼ੀ ਹੋਈ ਪਈ ਹੈ ਬਾਈ। ਇਹ 55 60 ਆ ਗਿਆ ਬਾਈ, ਇਹਦੀ ਭਰਤੀ ਹੋਊਗੀ ਘੱਟੋ ਘੱਟ 17 18।
15 16 ਕਿਲੋ ਵਜਨ ਲੱਗੇ ਹੋਏ ਆ, 14.5 ਕਿਲੋ।
16 17 ਕਿਲੋ ਵਜਨ ਆ ਗਿਆ ਬਾਈ। ਤੇ ਉਹ ਨਾਸ਼ਪਾਤੀ ਆ ਗਈ,
ਨਾਗਮਤੀ ਵਿਕੀ ਹੈ 25 ਤੋਂ 30 ਦੇ ਵਿੱਚ।
ਇਹ ਵਧੀਆ ਕੁਆਲਿਟੀ ਮੀਡੀਅਮ,
ਇਹ ਮੀਡੀਅਮ ਮੀਡੀਅਮ ਹੈ, ਮੋਟੀ 42 43 ਵਿਕੀ ਹੈ।
ਮੋਟੀ 42 43 ਹੋਊਗੀ ਬਾਈ ਇਹ। ਤੇ ਆ ਆ ਗਈ ਬਾਈ ਅੱਗੇ ਖਰਮਾਨੀ, ਇਹ ਕੀ ਰੇਟ ਆ ਜੀ?
ਖਰਮਾਨੀ ਅਫਗਾਨਿਸਤਾਨ ਦੀ, ਇਹ 500 ਰੁਪਏ ਦੀ, ਚਾਰ ਡੱਬੀਆਂ ਹੁੰਦੀਆਂ ਨੇ।
ਇਹ 500 ਰੁਪਏ ਦੀ ਆ ਗਈ ਬਾਈ ਡੱਬੀ।
ਚੈਰੀ 1150, 1100 ਗਿਆ ਇਹਦਾ ਮੈਂ 1200 ਵੇਚੀ ਇਹ 2100 ਰੁਪਏ ਦਾ ਆਰਡੀ ਟਰਕੀ।
ਤੇ ਆ ਗਿਆ ਬਾਈ ਮੋਟਾ ਸੇ ਜਿਹਦੀ ਗੱਲ ਕਰੀਏ 2100 ਰੁਪਏ ਦਾ। ਇਹ ਹੋਊਗਾ ਜੀ ਆਪਣਾ 10 ਕਿਲੋ ਜੀ, 210 ਰੁਪਏ ਕਿਲੋ ਬਹਿ ਗਿਆ ਜਾਨੀ।
ਹਾਂਜੀ, 10 ਕਿਲੋ ਜੀ।
ਤੇ ਬਾਈ ਕੋਲੇ ਅੱਜ ਫੇਰ ਡਰੈਗਨ ਫਰੂਟ ਆ ਗਏ, ਬਹੁਤ ਦਿਨਾਂ ਬਾਅਦ ਅੱਜ ਆਪਾਂ ਨੂੰ ਵੇਖਣ ਨੂੰ ਮਿਲਿਆ ਬਾਈ। ਕਿਆ ਹਾਲ ਹੈ ਜੀ, ਕਿਆ ਬਾਲ ਆ ਜੀ।
ਨਹੀਂ ਨਹੀਂ, ਕੁਛ ਨਹੀਂ ਹੁੰਦਾ ਇਹਨੂੰ।
ਇਹ ਕੀ ਰੇਟ ਆ ਜੀ ਆਪਣਾ?
ਇਹ ਡੱਬਾ ਲਾਇਆ ਮੈਂ 1200 1250 ਰੁਪਏ।
ਇਹ ਕਿੰਨੇ ਕਿਲੋ ਹੋਊਗਾ ਜੀ?
ਉਹ ਠੀਕ ਹੈ, ਪੀਸ ਹੁੰਦੇ ਆ ਜੀ ਇਹ।
ਇਹ 20 ਪੀਸ ਹੁੰਦੇ ਆ।
ਵਜਨ ਨਹੀਂ ਕੀਤਾ ਕਦੇ, ਕਿੰਨਾ ਕੁ ਬਣ ਜਾਂਦਾ?
ਵਜ਼ਨ ਕੀਤਾ ਨਹੀਂ ਕਦੇ, ਉਹ ਔਖਾ ਹੀ ਵਿਕਦਾ ਪੀਸਾਂ ਦੇ ਹਿਸਾਬ ਨਾਲ।
ਪੀਸਾਂ ਦੇ ਹਿਸਾਬ ਨਾਲ ਹੀ ਹਨਾ। 20 ਪੀਸ ਆਈ ਇਹ ਤੇ 1200 ਦਾ ਡੱਬਾ, ਜਾਨੀ 60-65 ਰੁਪਏ ਨੇੜੇ,
ਹਾਂ, 65 ਕੁ ਰੁਪਏ ਪਰਚੂਨ ਵਿਕ ਜਾਂਦਾ, ਡੱਬਾ 1200 ਰੁਪਏ ਦਾ।
65, ਹਾਂ 60 ਰੁਪਏ ਨੇੜੇ ਤੇ ਜਿਹੜਾ ਬਾਈ ਪੀਸ ਬਹਿ ਜਾਂਦਾ। ਤੇ ਨੰਬਰ ਵਿਖਾ ਦਈਏ ਤੁਹਾਨੂੰ ਜ਼ੂਮ ਕਰਕੇ, ਲਓ ਜੀ, ਤੇ 98145 27218 ਨੰਬਰ ਆ ਗਿਆ ਸਕਰੀਨ ਤੇ ਬਾਈ ਜੀ।
27218।
ਕਨੈਕਟ ਜ਼ਰੂਰ ਕਰ ਲਿਓ ਜੇ ਮੇਰਾ ਵੀਰ ਭਰਾ, ਤੇ ਜੇ ਕਿਸੇ ਨੂੰ ਵੀ ਵਿਆਹ ਸ਼ਾਦੀ ਦੇ ਵਿੱਚ ਲੋੜ ਪੈਂਦੀ ਹੈ ਸਮਾਨ ਦੀ ਤੇ ਕਨੈਕਟ ਕਰ ਆ।
40 ਰੁਪਏ ਵਿਕਿਆ।
ਇਹ 40 ਰੁਪਏ ਕਿਲੋ ਦੇ ਹਿਸਾਬ ਨਾਲ ਬਾਈ ਵਿਕੀ ਜਾਂਦਾ।
ਹਾਂ,
ਇਹ ਕਿੰਨੇ ਕਿਲੋ ਦੀ ਭਰਤੀ ਹੋਊਗੀ?
ਇਹ ਰਾਜਾ ਅਨਾਨਾਸ ਹੈ ਜੀ, ਤੋਲ ਤੋਲ ਕੇ ਹੁੰਦਾ ਹੈ।
ਇਹ ਤੋਲ ਕੇ ਦੇ ਦੋਗੇ?
ਹਾਂ, ਤੋਲ ਕੇ, ਹਾਂ, ਜਿੰਨਾ ਮਰਜ਼ੀ ਲੈ।
ਭਾਵੇਂ 2 ਕਿਲੋ ਲੈਣਾ ਬਾ, ਪਰਚੂਨ ਦੇ ਹਿਸਾਬ ਨਾਲ ਵੀ ਮਿਲ ਜੂਗਾ ਬਾਈ, ਐ ਨਹੀਂ ਕੱਲਾ ਲਫਾਫਾ ਲੈਣਾ ਬਣਾ। ਬਾਕੀ ਇਹ ਹੋਲਸੇਲ ਦੇ ਰੇਟ ਆ ਬਾਈ, ਅੰਦਰਲੇ ਰੇਟ ਆ ਜੀ ਇਹ।
ਹਾਂ, ਰਾਣੀ 75 ਰੁਪਏ ਵਿਕਿਆ।
ਠੀਕ, ਰਾਣੀ 75 ਰੁਪਏ, ਠੀਕ ਹੈ। ਫਰਕ ਕੀ ਹੁੰਦਾ ਜੀ ਤੇ ਵੈਸੇ?
ਇਹ ਰਾਜਾ ਹੁੰਦਾ ਕਿ ਰਾਣੀ ਹੁੰਦੀ ਆ?
ਬਾ ਰਾਜਾ ਰਾਣੀ, ਠੀਕ ਆ।
ਰਾਜਾ ਤੇ ਰਾਣੀ 'ਚ ਫਰਕ ਤਾਂ ਹੁੰਦਾ ਹੀ ਆ।
ਰਾਜਾ ਮਿੱਠਾ ਹੁੰਦਾ ਕਿ ਰਾਣੀ ਜੀ?
ਰਾਣੀ ਸਵਾਦ ਦਿੰਦੀ ਹੈ।
ਠੀਕ ਆ, ਰਾਣੀ ਮਿੱਠੀ ਹੁੰਦੀ। ਹਾਂ, ਸਹੀ ਗੱਲ ਹੈ। ਠੀਕ ਆ ਬਾਬੂ ਜੀ, ਮਿਹਰਬਾਨੀ, thank you time ਦੇਣਾ।
ਆ ਲੈ।
ਠੀਕ ਹੈ ਜੀ, ਓਕੇ ਸਰ। ਤੇ ਬਾਈ ਕੋਲੇ ਆ ਗਏ ਅੰਦਰ, ਫਲਾਂ ਦੇ ਰੇਟ ਅੱਜ ਧੋ ਧੋ ਕੇ ਆਪਾਂ ਤੁਹਾਨੂੰ ਗਿਣਾ ਦਿੰਦੇ ਆ। ਮਸੰਮੀ, ਆਲੂ ਬੁਖਾਰਾ, ਸੇਬ ਤੇ ਬੱਬੂ ਗੋਸ਼ਾ ਤੇ ਨਾਰ। ਤੇ ਬਾਈ ਕੋਲੇ ਇਹ ਫਿਲਹਾਲ ਵੈਰਾਈਟੀਆਂ ਪਈਆਂ ਤੇ ਅੱਜ ਬਾਈ ਦਾ ਟਾਈਮ ਨਾਲ ਸਿਰ ਖਾਣ ਆ ਗਏ ਆਪਾਂ। ਕੀ ਹਾਲ ਆ ਬਾਈ? ਹੋਰ ਬਾਈ ਠੀਕ ਹੈ, ਕਿਵੇਂ ਸਿਹਤ?
ਵਧੀਆ ਵਧੀਆ।
ਅੱਜ ਸਦਿਆਂ ਤਾਂ ਆ ਕੇ ਬਾਈ, ਮੈਂ ਕਿਹਾ ਅੱਜ ਰੌਣਕ ਮੇਲਾ ਇਹ ਦੇਖ ਜੀ ਮੰਡੀ 'ਚ ਹਨਾ।
ਚੱਲ ਬੜਾ ਵਧੀਆ।
ਬਾਈ ਆ ਇਹਦੀ ਗੱਲ ਕਰੀਏ ਭਰਾ,
ਇਹ 60 ਰੁਪਏ ਦਾ ਮਰੂ ਗੋਸ਼ਾ।
ਇਹ 60 ਰੁਪਏ ਕਿਲੋ ਬਾਈ। ਉਹ ਮਿੱਠਾ ਇਹ ਜਿਵੇਂ ਛੋਟਾ, ਜਿੰਨਾ ਨਿੱਕਾ ਓਨਾ ਹੀ ਤਿੱਖਾ।
ਮਿੱਠਾ ਉਹੀ ਉਹ ਨਹੀਂ ਦੇਖਾ ਬਸ।
ਠੀਕ ਆ ਭਰਾ। ਤੇ ਮਸੰਮੀ ਆ ਗਈ ਬਾਈ,
ਇਹ 800 ਰੁਪਏ ਗੱਟਾ ਵੀ ਮੋਟੀ।
ਤੇ 20 ਕਿਲੋ ਵਾਲਾ ਜਿਹੜਾ ਆਪਣਾ ਗੱਟਾ ਦੇਵੋਗੇ 800 ਦਾ ਦੇ ਦੋਗੇ।
ਵੀ 800 ਦਾ।
ਠੀਕ ਆ ਭਰਾ, ਇਹਦਾ ਰੇਟ ਬਾਈ ਡਾਊਨ ਚੱਲੀ ਜਾਂਦਾ, ਹੁਣ ਘਟ ਗਿਆ ਰੇਟ, 100 ਰੁਪਏ ਗੱਲ ਆ।
ਇਹ 100 ਰੁਪਏ ਗੱਲ ਆ ਸੀ।
ਤੇ ਬਾਈ ਜੇ ਮਸੰਮੀ ਦੀ ਗੱਲ ਕਰੀਏ, ਇਹਦਾ ਰੇਟ ਘਟੂਗਾ ਹੋਰ?
ਨਹੀਂ, ਉਹ ਵੈਸੇ ਬਰਸਾਤਾਂ ਬਰਸਾਤਾਂ ਕਰਕੇ ਘਟੀ ਜਾਂਦੇ।
ਵੈਸੇ ਇੰਨਾ ਕੀ ਰਹੂਗਾ, 40 45 ਤੋਂ 30 ਦੀ ਤਾਂ ਨਹੀਂ ਆਉਂਦੀ।
ਹਾਂ, ਇੰਨਾ ਕੀ ਰਹੂ ਇੱਦੋਂ। ਨਹੀਂ ਨਹੀਂ, 40 ਤੋਂ ਘੱਟ ਨਹੀਂ ਆਉਂਦੀ ਸੀ।
ਠੀਕ ਆ, ਇੰਨਾ ਰੇਟ ਬਾਈ ਇਹਦਾ ਯਾਨੀ ਰਹੂਗਾ ਬਾਈਆਂ ਦਾ। ਤੇ ਬਾਈ ਨਾਰ ਦੀ ਗੱਲ ਕਰੀਏ ਭਰਾ,
ਅਨਾਰ 1400 ਰੁਪਏ ਡੱਬਾ ਵਿਕਿਆ।
1400 ਰੁਪਏ ਦਾ ਡੱਬਾ। ਬਾਈ ਜਿਹੜੀ ਆ ਸੇ ਦੀ ਗੱਲ ਕਰੀਏ ਭਰਾ, ਇਹ
ਇਹ 1500 ਰੁਪਏ ਵਿਕਿਆ ਡੱਬਾ, 10 ਕਿਲੋ, 150 ਰੁਪਏ ਕਿਲੋ।
150 ਰੁਪਏ ਕਿਲੋ ਬਹਿ ਗਿਆ। ਤੇ ਇੱਧਰ ਆ ਗਿਆ ਬੱਬੂ ਗੋਸ਼ੇ, ਕੁਆਲਿਟੀ ਪਹਿਲਾਂ ਚੈੱਕ ਕਰ ਲਿਓ ਜੀ।
ਇਹ
ਤੇ ਇਹਦਾ ਕੀ ਰੇਟ ਆ?
60 ਰੁਪਏ ਵਿਕਿਆ।
ਇਹ 60 ਰੁਪਏ ਕਿਲੋ ਜਿਹੜਾ ਨੇੜੇ ਤੇ ਉਹ ਬਾਈ।
ਉਹ 65 70 ਰੁਪਏ ਵਿਕਿਆ।
ਇਹ ਬਾਈ ਕੁਆਲਿਟੀ ਤੁਹਾਨੂੰ ਦੱਸ ਦਈਏ ਵਧੀਆ ਆ ਗਈ ਆ। ਤੇ ਇੱਧਰ ਵੀ 65 70। ਤੇ ਬਾਈ ਕੋਲੇ ਖੜਿਆ ਗੁਰੂ ਨਾਨਕ ਫਰੂਟ ਕੰਪਨੀ, ਤੇ ਭਾਵੇਂ ਬਾਈ ਨੂੰ ਫੋਨ ਕਰ ਲਿਓ ਜੇ ਭਾਵੇਂ ਇਹ ਬਾਈ ਨੂੰ ਫੋਨ ਕਰ ਲਿਓ, ਇਕੱਠੇ ਬ੍ਰਦਰ ਦਾ ਕੰਮ ਆ ਦੋਵਾਂ ਦਾ ਬਾਈ। ਤੇ ਨੰਬਰ ਤੁਹਾਨੂੰ ਬਾਈ ਤੋਂ ਦੇ ਦੇ।
ਪਪੀਤਾ ਵਿਕ ਗਿਆ, 40 ਰੁਪਏ ਵਿਕਿਆ ਵਧੀਆ।
ਪਪੀਤਾ ਵੇ ਗਿਆ ਬਾਈ? ਹਾਂ, ਅੱਛਾ ਪਿਆ ਪਪੀਤਾ ਬਾਈ 40 ਰੁਪਏ ਕਿਲੋ ਨੇੜੇ ਤੇ।
ਹਾਂ,
ਬਾਈ ਇਹ ਪੀਣ ਬਚਾਈਏ ਯਾਰ, ਜੇ ਮੰਨ ਲਓ ਮੇਰੇ ਵਰਗਾ ਤਿੰਨ ਚਾਰ ਪੀਸ ਲੈ ਜਾਂਦਾ, ਦੂਜੇ ਦਿਨ ਹੀ ਪੀਲਾ, ਇਹ ਬਚਦਾ ਕਿਵੇਂ ਆ?
ਇਹ ਹਰਾ ਅੱਜ ਟਾਈਟ ਆ ਨਾ।
ਠੀਕ ਆ, ਪਹਿਲਾਂ ਹੀ ਟਾਈਟ ਲੈ ਕੇ ਜਾਓ ਮਤਲਬ।
ਹਾਂ ਹਾਂ,
ਹਾਂ ਸਹੀ ਗੱਲ ਆ ਬਈ ਹਨਾ, ਨਹੀਂ ਤਾਂ ਯਾਰ ਕਈ ਨਾ ਪੋਲੇ ਜਿਹੇ ਹੋਏ ਪਏ ਹੁੰਦੇ।
ਹਾਂ, ਨਹੀਂ ਨਹੀਂ, ਆਪਾਂ ਇਹ ਆਰਾਮ ਨਾਲ ਕੱਢ ਜਾਣਾ।
ਇਹ ਜਾਣੀ 3-4 ਦਿਨ ਕੱਢ ਜਾਣਗੇ। ਇਹ ਕਿੰਨੇ ਕਿਲੋ ਦੀ ਭਰਤੀ ਹੈਗੀ ਬਾਈ?
ਇਹ 15 ਕਿੱਲੋ ਦੀ।
ਇਹ 15 ਕਿਲੋ ਦੀ ਭਰਤੀ ਹੈਗੀ। ਤੇ ਬਾਈ ਤੁਹਾਨੂੰ ਦੱਸ ਦਈਏ ਵੀ ਬਾਈ ਪਰਚੂਨ ਵੀ ਵੇਚਦਾ, ਪਰਚੂਨ ਤੇ ਵੀ ਮਿਲ ਜਾਣਗੇ, 3 ਪੀਸ 2 ਪੀਸ ਜਿੰਨੇ ਚਾਹੀਦੇ ਆ ਉਹ ਵੀ ਦੇ ਦੇਣਗੇ ਭਰਾ। ਹੋਰ ਕਾਇਮ ਆ ਬਾਈ ਸਿਹਤ?
ਵਧੀਆ ਵਧੀਆ।
ਤੇ ਨੰਬਰ ਬਾਈ?
ਨੰਬਰ ਆਹੀ ਆਪਣਾ 7589997565।
ਠੀਕ ਆ ਬਾਈ, ਨੰਬਰ ਆ ਗਿਆ ਬਾਈ ਸਕਰੀਨ ਤੇ, ਕਨੈਕਟ ਜ਼ਰੂਰ ਕਰ ਲਿਓ ਭਰਾ ਨਾਲ। ਠੀਕ ਆ ਬਾਈ ਜੀ। ਤੇ ਬਾਕੀ ਆਲੂ ਵਾਲੇ ਬਾਈ ਨਾਲ ਕਰੀਏ ਗੱਲਬਾਤ ਬਾਈ, ਇਮੀਗ੍ਰੇਸ਼ਨ ਵਾਲਾ ਬਾਈ। ਤੁਹਾਨੂੰ ਇਮੀਗ੍ਰੇਸ਼ਨ ਵਾਲਾ ਬਾਈ ਆਖਿਆ ਕਰੇ ਕਿ ਆਲੂ ਵਾਲਾ ਬਾਈ ਆ?
ਜਿਹੜਾ ਮਰਜ਼ੀ ਕਹਿ ਦਿਆ ਕਰ ਤੇ ਜਿਹੜਾ ਮਰਜ਼ੀ ਕਹਿ।
ਕਿ ਗੱਲ ਤਾਂ ਇੱਕੋ ਹੀ ਆ। ਤੇ ਬਈ ਆਲੂ ਕੀ ਆਂਦੇ ਅੱਜ?
ਆਲੂਆਂ ਦਾ ਥੋੜਾ ਮੰਦਾ ਹੀ ਹੈ ਵੀਰ ਯਾਰ, ਗਾਹਕੀ ਘੱਟ ਹੈ, ਗਾਹਕ ਘੱਟ ਹੈ, ਆਲੂਆਂ ਦਾ ਮੰਦਾ ਚੱਲਦਾ।
ਮੰਦਾ ਹੋ ਗਿਆ ਬਾਈ, ਗਾਹ ਘੱਟ ਆ ਬਾਈ। ਤੇ ਕੀ ਰੇਟ ਵੀ ਕੀ ਜਾਂਦੇ ਭਰਾ?
ਹਾਂ, ਰੇਟ ਵੀ 50 ਰੁਪਏ ਟੁੱਟਿਆ ਹੋਇਆ। ਇਹ ਵਾਲਾ 900 ਰੁਪਏ ਕੱਟਾ ਵਿਕਿਆ।
900 ਦਾ।
ਹਾਂ ਹਾਂਜੀ ਹਾਂਜੀ।
ਆਹ LR ਜਿਹੜੀ ਮੀਡੀਅਮ ਕੁਆਲਿਟੀ ਆ ਗਈ ਬਾਈ। ਤੇ ਜਿਹੜਾ ਮੋਟੀ ਕੁਆਲਿਟੀ ਆ ਗਈ ਬਾਈ,
ਮੋਟੀ ਉਹ ਵਧੀਆ ਸਪੈਸ਼ਲ ਜਿਹੜਾ ਉਹ 1100 ਦਾ ਵਿਕਿਆ ਜੀ ਇਹ।
ਹਾਂ ਇਹ ਬਾਈ 1100 ਦੇ ਨੇੜੇ ਤੇ ਜਿਹੜਾ ਬਾਈ ਆਹ ਬਾਈ ਦੱਸ ਦਈਏ ਵੀ ਇਹ 1100 ਰੁਪਈਏ ਦੀ ਵੈਰਾਈਟੀ ਜਿਹੜੀ ਚੱਲੀ ਨੇ, ਮੋਟਾ ਆ ਗਿਆ। ਤੇ ਡਾਇਮੰਡ ਦੀ ਗੱਲ ਕਰੀਏ ਬਾਈ, ਉਹ ਜਿਹੜਾ ਮੋਟਾ ਪਿਆ ਜੀ
ਨਹੀਂ, ਇਹ ਡਾਇਮੰਡ ਨਹੀਂ, ਦੂਸਰੀ ਕੁਆਲਿਟੀ ਹੈ, ਪੁਖਰਾਜ ਇਹ। ਹਾਂ, ਇਹ 900 ਰੁਪਏ ਕੱਟਾ ਵਿਕਿਆ।
ਪਖਰਾ ਜੀ, ਇਹ ਬਾਈ ਲੱਗਦੀ ਡਾਇਮੰਡ ਵਰਗੀ ਹੁੰਦੀ ਹੈ, ਇਹਦੀ ਪਛਾਣ ਕਿੱਥੋਂ ਹੁੰਦੀ ਹੈ ਜੀ?
ਨਹੀਂ ਨਹੀਂ, ਇਹਦੀ ਪਛਾਣ ਹੁੰਦੀ ਹੈ ਨਾ ਜਿਹੜੇ ਥੋੜੀ ਲਾਲੀ ਮਾਰਨ ਲੱਗ ਜਾਂਦਾ ਜੀ। ਆਹ ਦੇਖੋ ਜਿਵੇਂ ਆਹ ਚੀਜ਼, ਜਿਹੜਾ ਡਾਇਮੰਡ ਆਲੂ ਹੁੰਦਾ ਤੁਹਾਨੂੰ ਮੈਂ ਦਿਖਾਣਾ ਕੁਆਲਿਟੀ, ਆ ਜਾਓ।
ਇਹ ਠੀਕ ਹੈ ਜੀ, ਹਾਂਜੀ ਆਪਾਂ ਵੇਖ ਲਓ। ਇਹ ਆਲੂ ਲਿਆਉਣਾ ਇੱਕ ਮਿੰਟ ਚੱਕ ਕੇ ਮੈਂ ਜੀ। ਲਓ ਬਾਈ ਅੱਜ ਤੁਹਾਨੂੰ ਪਖਰਾਜ ਤੇ ਜਿਹੜੀ ਡਾਇਮੰਡ ਆਲੂ ਦੀ ਸ਼ਨਾਖਤ ਕਰਨੀ।
ਜਿਹੜਾ ਡਾਇਮੰਡ ਕੁਆਲਿਟੀ ਹੁੰਦਾ ਨਾ, ਇਹ ਥੋੜੇ ਲੰਬਾਈ 'ਚ ਹੁੰਦਾ, ਇਹਨਾਂ ਦੇ ਕਾਲੀ ਕਾਲੀ ਬਿੰਦੀ ਦਾ ਨਿਸ਼ਾਨ ਹੁੰਦਾ ਹਲਕਾ ਜਿਹਾ ਥੋੜਾ ਥੋੜਾ।
ਤੇ ਆਹ ਬਿੰਦੀਆਂ ਆ ਗਈਆਂ ਜਿਹੜੀਆਂ, ਇਹ ਆ ਗਿਆ ਡਾਇਮੰਡ ਕੁਆਲਿਟੀ।
ਇਹ ਡਾਇਮੰਡ ਦੀ ਨਿਸ਼ਾਨੀ ਹੈ।
ਠੀਕ ਹੈ ਜੀ। ਇਹਦੇ ਤੇ ਥੋੜੀ ਜਿਹੀ ਬਿੰਦੀਆਂ ਤਾਂ ਹੈਗੀਆਂ ਜੀ,
ਬਿੰਦੀਆਂ ਨਹੀਂ ਹੈਗੀਆਂ ਇਸ ਤੇ, ਆ ਨਾ ਲਾਲੀ ਮਾਰਨ ਲੱਗ ਜਾਂਦਾ, ਨੀਲਾ, ਆਹ ਨੀਲਾ ਪੰਜ।
ਲਾਲੀ ਮਾਰਨ ਲੱਗ ਜਾਂਦਾ ਜੀ।
ਹਾਂ, ਇਹਦਾ ਰੇਟ ਘੱਟ ਹੁੰਦਾ।
ਇਹਦਾ ਰੇਟ ਘੱਟ ਹੁੰਦਾ ਜੀ। ਤੇ ਇਹਦਾ ਰੇਟ
ਇਹ ਆਲੂ ਮਿੱਠਾ ਨਹੀਂ ਬਣਦਾ ਗਾ ਡਾਇਮੰਡ ਆਲੂ, ਇਹ ਸ਼ੂਗਰ ਫਰੀ ਚ ਆ ਜਾਂਦਾ।
ਇਹ ਸ਼ੂਗਰ ਫ੍ਰੀ ਹੈਗਾ ਜੀ। ਠੀਕ ਹੈ ਜੀ। ਤੇ ਇਹਦਾ ਬਾਈ
ਇਹ ਆਲੂ ਥੋੜਾ ਜਿਹਾ ਮਿੱਠਾ ਬਣਦਾ, ਪਾਣੀ ਛੱਡਦਾ ਹੁੰਦਾ ਇਹ ਆਲੂ, ਤਾਂ ਲੋਕੀ ਆਲੂ ਘੱਟ ਵਰਤਦੇ ਆ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦਾ ਰੇਟ ਕੀ ਆ ਗਿਆ ਬਾਈ ਜੀ?
ਹਾਂ, ਇਹ ਵਧੀਆ ਆਲੂ 1100 ਰੁਪਏ ਕੱਟਾ ਵਿਕਿਆ ਜੀ।
ਇਹ 1100 ਰੁਪਈਏ ਦਾ ਆ ਗਿਆ ਬਾਈ। ਜਿਹੜਾ ਪਖਰਾਜ ਸੀਗਾ ਜੀ ਆਪਣਾ, ਉਹ 900 ਰੁਪਈਏ ਦਾ ਗੱਟਾ ਆ ਗਿਆ ਵੀਰ ਭਰਾ।
ਹਾਂਜੀ, ਇਹ 900 ਰੁਪਏ ਕੱਟਾ ਹੈ, 200 ਰੁਪਏ ਕੱਟਾ ਸਸਤਾ ਇਹ।
200 ਦਾ ਸਸਤਾ ਪੈਂਦਾ। ਤੇ ਫਿਰ ਉਸੇ ਦੀ ਬਾਈ ਕੁਆਲਿਟੀ ਥੋੜੀ ਜਿਹੀ ਲੋ ਆ ਜਾਂਦੀ, ਜਿਵੇਂ ਬਾਈ ਨੇ ਜਮਾਂ ਨੇੜੋਂ ਵਿਖਾਇਆ, ਗੰਢ ਜੀ ਬਣ ਜਾਂਦੀ ਹੈ।
ਹਾਂਜੀ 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 ਹਾਂਜੀ। ਹੈਲੋ
ਰੇਟ ਬਾਈ ਨੇ ਗਿਣਾ ਤੇ ਫਿਲਹਾਲ 50 ਰੁਪਈਏ ਜਿਹੜਾ ਲੈਸ ਚੱਲਿਆ ਬਾਈ ਹਨਾ।
ਜੀ, 50 ਕੁ ਰੁਪਏ ਥੋੜਾ ਡਾਊਨ ਚੱਲਦਾ ਪਿਆ। ਹਾਂਜੀ,
ਹਾਂ, ਤੇ ਬਾਈ ਆਉਣ ਵਾਲੇ ਦਿਨਾਂ 'ਚ ਲੱਗਦਾ ਕੁਛ ਕੀ ਉੱਪਰੋਂ?
ਆਉਣ ਵਾਲੇ ਦਿਨਾਂ 'ਚ ਸੁਧਾਰ ਹੋ ਜਾਊਗਾ, ਸੇਲ ਵੱਧ ਜੂਗੀ, ਜਿਵੇਂ ਜਿਵੇਂ ਮੌਸਮ ਗਰਮੀ ਘਟੂਗੀ ਸੇਲ ਵਧੂਗੀ ਆਲੂ ਦੀ ਹੁਣ।
ਹਾਂਜੀ, ਬਣ ਜੂ ਰੇਟ ਜੀ।
ਹਾਂ, ਇਹਦੇ ਹੈਗਾ ਵੀ 50-100 ਰੁਪਏ ਰੇਟ ਵੱਧ ਵੀ ਸਕਦਾ ਜੀ।
ਠੀਕ ਹੈ ਜੀ। ਨਹੀਂ ਜਿਵੇਂ 1300-1400 ਉੱਥੇ ਤੱਕ ਜੀ ਗੱਲ ਪਹੁੰਚੂਗੀ ਨਹੀਂ
ਹਾਂਜੀ, ਹਜੇ ਨਹੀਂ ਉਹਦਾ ਕਹਿ ਸਕਦੇ, ਉਹ ਬਣੂਗੀ ਗੱਲ ਤਾਂ ਬਣੂਗੀ ਤਾਂ ਉਹ ਨਵੰਬਰ 'ਚ ਜਾ ਕੇ ਬਣੂਗੀ ਐਂਡ ਤੇ।
ਜਮਾਂ ਐਂਡ ਤੇ ਜੀ।
ਹਾਂ, ਉਹ ਜਦੋਂ ਆਲੂ ਖਤਮ ਹੋ ਗਿਆ ਔਰ ਉਹ 1300 1400 1500 ਵੀ ਜਾ ਸਕਦਾ ਜੀ, ਉਹਦਾ ਕੁਝ ਨਹੀਂ ਪਤਾ।
ਪਰ ਉਹ ਆਪਾਂ ਨੂੰ ਜੇ ਹੁਣ ਵੀ ਆਲੂ ਸਟੋਰ ਕਰੀ ਬੈਠੇ ਤਾਂ ਰਿਸਕ ਹੈ ਜੀ।
ਰਿਸਕ ਨਹੀਂ, ਬਸ ਹੌਲੀ ਹੌਲੀ ਕੱਢੀ ਜਾਣ ਸਾਰੇ ਵੀ, ਤੇ ਸਾਰਾ ਰੋਕੀ ਨਾ ਰੱਖਣ।
ਹਾਂ, ਹੌਲੀ ਹੌਲੀ ਕੱਢੀ ਜਾਣ ਮੇਰਾ ਵੀਰ ਕਦੇ। ਹਾਂ ਵੀ ਨਵੰਬਰ ਤੱਕ ਵੀ ਢੀਕਣ ਲੱਗ ਜਾਣ ਕਦੇ, ਉਦੋਂ ਵੀ ਫਰਕ 100 ਰੁਪਈਏ ਦਾ ਪਵੇ ਹਨਾ ਜੀ, ਕਿਉਂਕਿ ਮੰਡੀ ਹੈ ਜੀ,
ਹਾਂ ਹਾਂ ਹਾਂ, ਉਦੋਂ ਵੀ ਫਰਕ, ਤੇਜ਼ੀ ਨਾ ਆਵੇ, ਜੇ ਆਪਾਂ ਹੌਲੀ ਹੌਲੀ ਕੱਢਾਂਗੇ ਫੇਰ ਐਂਡ ਤੇ ਤੇਜ਼ੀ ਆਊਗੀ।
ਫੇਰ ਐਂਡ ਤੇ ਤੇਜ਼ੀ ਆਊਗੀ, ਕਦੇ ਉਦੋਂ ਸਾਰੇ ਕੱਢਣ ਲੱਗ ਜਾਣ।
ਹਾਂ ਹਾਂ
ਤੇ ਬਾਈ ਇਹ ਮੰਡੀ ਹੈ, ਬਾਕੀ ਇੱਥੇ ਕਿਸੇ ਨੂੰ ਨਹੀਂ ਭੇਤ ਆਉਂਦਾ ਬਾਈ, ਹਨਾ?
ਇਹਦਾ ਕੋਈ ਪਤਾ ਨਹੀਂ ਆਲੂਆਂ ਦਾ, ਆਲੂਆਂ ਦੇ ਅੰਦਾਜ਼ੇ ਹੀ ਹੁੰਦੇ ਆ, ਆਲੂਆਂ ਦਾ ਵੈਸੇ ਕੋਈ ਰੇਟ ਪੱਕਾ ਨਹੀਂ ਹੁੰਦਾ ਜੀ।
ਇਹ ਅੰਦਾਜ਼ਾ ਹੀ ਹੁੰਦਾ ਵੀਰ, ਅਨੁਮਾਨ ਹੀ ਹੁੰਦਾ ਆਪਣਾ।
ਹਾਂ,
ਹਾਂਜੀ, ਤੇ ਬਾਕੀ ਬਾਈ ਨੇ ਦੱਸਿਆ ਵੀ ਨਵੰਬਰ 'ਚ ਥੋੜੀ ਥੋੜੀ ਤੇਜ਼ੀ ਆ ਸਕਦੀ, ਉਦੋਂ ਪਹਿਲਾਂ ਰੇਟ ਇਹੀ ਰਹਿਣਗੇ। ਤੇ 98141 ਅਕਤੂਬਰ ਤੇ ਨਵੰਬਰ 'ਚ, ਤੇ 98141 33283 ਨੰਬਰ ਆ ਗਿਆ ਬਾਈ ਜੀ ਦਾ, ਕਨੈਕਟ ਕਰ ਲਿਓ ਜੇ ਵੀਰ ਭਰਾ ਦਾ ਆਲੂਆਂ ਦਾ ਕਾਰੋਬਾਰ ਆ।
ਅਕਤੂਬਰ ਤੇ ਨਵੰਬਰ ਚ। ਹਾਂਜੀ, ਤੇ ਜੀ 33 283। ਹਾਂਜੀ
ਠੀਕ ਹੈ ਬਾਈ ਜੀ, ਮਿਹਰਬਾਨੀ ਭਰਾ ਬਹੁਤ ਬਹੁਤ।
ਹਾਂਜੀ, ਠੀਕ ਹੈ ਜੀ, ਓਕੇ।
ਤੇ ਮਹਾਰਾਜ ਠੀਕ ਹੈ ਜੀ, ਕੀ ਹਾਲ ਚਾਲ ਹੈ ਜੀ ਹੋਰ?
ਠੀਕ ਹੈ ਜੀ, ਵਧੀਆ ਵਧੀਆ ਮਹਾਰਾਜ, ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਤੇ ਆਲੂ ਬਾਈ ਅੱਜ ਆਪਣੇ ਕੋਲੇ ਕਿੱਥੋਂ ਕਿੱਥੋਂ ਦਾ ਵਿਕੀ ਜਾਂਦਾ, ਕੀ ਰੇਟ ਆ? ਆਹ ਵਾਲਾ ਸਿਰੇ ਦੀ ਕੁਆਲਿਟੀ ਜਿਵੇਂ ਆ ਪਿਆ ਜੀ
ਆਲੂ ਬਾਈ ਉਹੀ 1150 ਤੋਂ ਲੈ ਕੇ ਇਹ 1150 ਰੁਪਏ ਮੰਨ ਲਓ ਤੂੰ, 1200 ਰੁਪਏ ਦਾ ਰੇਟ ਇਹਦਾ।
1200 ਦਾ, 1150 ਦਾ ਬਈ ਆਉਣ ਵਾਲੇ।
ਹਾਂ, 1150। ਇਦੋਂ ਥੋੜ੍ਹਾ ਜਿਹਾ ਸਾਈਜ਼ ਘੱਟ ਜਾਂਦਾ, ਉਹ 1100 ਰੁਪਏ ਦਾ।
ਉਹ 1100 ਦਾ ਆ ਗਿਆ ਬਈ, ਤੁਹਾਨੂੰ ਇੱਕ ਮਿੰਟ ਜ਼ੂਮ ਕਰਕੇ। ਤੇ ਬਈ ਜੇ ਗੱਲ ਕਰੀਏ ਆਪਾਂ ਯਾਰ ਵੀ ਰੇਟ ਰੂਟ ਗਾਂਹ ਕੀ ਰਹਿਣਗੇ ਯਾਰ, ਉਹ ਬਾਲੇ ਕਿਸਾਨ ਪੁੱਛੀ ਜਾਂਦੇ ਆ ਯਾਰ ਮੈਸੇਜ।
ਬਸ ਖੜ ਗਿਆ ਇੱਕ ਵਾਰੀ ਹੁਣ। ਕਿਸਾਨਾਂ ਨੂੰ ਕਹੋ ਪਹਿਲਾਂ ਵੇਚੇ ਕਿਉਂ ਨਹੀਂ ਗੇ?
ਅੱਛਾ ਜੀ, ਹੁਣ ਜਾਨੀ ਟਾਈਮ ਲੰਘ ਗਿਆ ਉੱਥੋਂ ਕਿ ਹਲੇ ਚੱਲ
ਹਾਂ ਹਾਂ, ਨਹੀਂ ਇੱਕ ਵਾਰੀ ਤਾਂ ਲੰਘ ਗਿਆ, ਹੁਣ ਵਾਪਸ ਮੁੜਿਆ ਹੋਵੇ ਤਾਂ ਮੁੜਿਆ ਵੇ।
ਰੇਟ ਤੁਹਾਡੇ ਹਿਸਾਬ ਨਾਲ ਡਾਊਨ ਹੋਣਗੇ ਹੋਰ?
ਨਹੀਂ ਡਾਊਨ ਨਹੀਂ, ਇੱਥੇ ਖੜ ਗਏ, ਬਸ ਖੜ ਗਿਆ ਇੱਕ ਵਾਰੀ ਤਾਂ।
ਇੱਥੇ ਜੇ ਖੜੇ ਰਹਿਣਗੇ ਹਨਾ। ਚਲ ਇੱਥੇ ਵੀ ਖੜੇ ਰਹਿਣ ਫਿਰ ਵੀ ਬਈ ਹਲੇ ਰੇਟ ਬਹੁਤ ਸੋਹਣਾ ਚੱਲੀ ਜਾਂਦਾ।
ਹਾਂ,
ਮਾਲਾ ਦਾ ਥੋੜਾ ਥੋੜਾ ਕੱਢਣਾ ਸ਼ੁਰੂ ਕਰ ਦਿਓ ਜਿਹੜੇ ਵੀਰ ਭਰਾ ਮੈਸੇਜ ਕਰਦੇ।
ਇਹ ਵੀ ਨਾ ਚੰਗੇ ਆਲੂ ਵਿਕਦੇ ਆ ਇਹ, ਜਿਹੜੇ ਕੋਈ 19 ਕਿਉਂ 1000 ਰੁਪਏ ਦਾ ਗੱਟਾ ਵੀ ਨਹੀਂ ਵਿਕਦਾ ਮੰਡੀਆਂ 'ਚ।
ਹਾਂਜੀ। ਤੇ ਬਈ ਇਹ ਘਰੇ ਰੱਖ ਕੇ ਸਟੋਰ ਹੋ ਕੇ ਕਿੰਨੇ ਕੁ ਦਿਨ ਕੱਢ ਜਾਂਦੇ ਯਾਰ?
ਨਹੀਂ, ਇਹ ਘਰੇ ਨਹੀਂ ਰੱਖ ਸਕਦੇ ਇਹਨੂੰ ਆਪਾਂ, ਇਹਦਾ ਵੱਧ ਤੋਂ ਵੱਧ ਕੋਈ 5-4 ਦਿਨ ਬਸ, ਉਹ ਤੋਂ ਬਾਅਦ ਖਰਾਬ ਹੋ ਜਾਂਦਾ, ਪਟਾਕਾ ਮਾਰ ਜਾਂਦਾ।
ਠੀਕ ਆ। ਅੱਛਾ, ਉਦੋਂ ਬਾਅਦ ਖਰਾਬ ਹੋ ਜਾਂਦੇ ਆ ਕਈ ਜਿਹੜੇ ਬਸ ਸਟੋਰਾਂ ਸਟੂਰਾਂ ਲਈ ਬੈਠੇ ਉਹ ਬਚੇ, ਸਟੋਰਾਂ 'ਚ ਹੀ ਬਚਣਾ ਬਾਈ ਇਹਨੇ।
ਉੱਥੇ ਉੱਥੇ ਹੀ ਬਚਣਾ ਇਹਨੇ। ਹਾਂ,
ਤੇ ਉਹਨਾਂ ਖਰਚਾ ਵੀ ਪਈ ਜਾਂਦਾ ਰਹਿੰਦਾ ਬਾਈ ਉੱਤੇ
ਨਹੀਂ ਇੱਕ ਵਾਰੀ ਪੈਣਾ ਖਰਚਾ, 100 ਰੁਪਈਆ ਗੱਟਾ ਇੱਕ ਵਾਰੀ ਪੈਣਾ, 6 ਮਹੀਨੇ 7 ਮਹੀਨੇ ਰੱਖ ਲਓ।
ਸਟੋਰ 'ਚ ਰੱਖੇ ਦਾ, ਜਿੰਨਾ ਚਿਰ ਮਰਜ਼ੀ ਪਿਆ ਰਹੇ। ਇਹ ਵੀ ਠੀਕ ਹੈ ਕੰਮ ਹਨਾ ਜੀ।
ਹਾਂ,
ਤੇ ਬਾਕੀ ਬਾਈ LR quality ਦੀ ਗੱਲ ਕਰੀਏ, ਇਹ
LR ਕੁਆਲਿਟੀ ਇਸ ਤਰ੍ਹਾਂ, ਇਹ ਕੁਆਲਿਟੀ ਦੇ ਸਿਰ ਤੇ 1100 ਦਾ ਹੈ ਸਾਡੇ, ਵੈਸੇ ਤਾਂ ਆਲੂ 1000 ਰੁਪਏ ਦਾ ਹੀ ਹੈ, 950 ਦਾ ਹੀ।
1000 ਦਾ ਹੀ। ਇਹ ਕੁਆਲਿਟੀ ਬਹੁਤ, ਇਹ ਬਹੁਤ ਕੁਆਲਿਟੀ ਬਾਈ ਸ਼ਾਨਦਾਰ ਆ ਹਨਾ।
ਆਲੂਆਂ ਦਾ ਰੇਟ ਡਾਊਨ ਆ ਹੁਣ। ਹਾਂ, ਇਹ ਤਾਂ ਕਰਕੇ ਰੇਟ ਹੈ ਇਹਦਾ
ਇਹਦਾ ਬਾਈ ਪਤਾ ਤਾਂ ਕੁਆਲਿਟੀ ਦਾ ਥੋੜਾ ਨੱਪ ਕੇ ਜੇ ਵੀ ਕਰੜਾ ਪੂਰਾ ਸਖਤ ਆਲੂ ਇਹ ਮਹਿੰਗਾ ਹੋਊਗਾ ਹਨਾ।
ਮਹਿੰਗਾ ਹੋਊਗਾ।
ਜਿਹੜਾ ਪੋਲਾ ਜਿਹਾ ਰਹਿ ਜਾਂਦਾ ਉਹ ਤਾਂ ਪਤਾ ਲੱਗ ਜਾਂਦਾ ਬੇ ਆਲੂ ਹਨਾ। ਤੇ ਇਹੀ ਹੁੰਦਾ ਬਾਈ ਇਹਦੇ ਚ ਰੇਟ। ਬਾਕੀ ਆਉਣ ਵਾਲੇ ਦਿਨਾਂ 'ਚ ਦੇਖਦੇ ਆ। ਤੇ ਗਰਗ ਟਰੇਡਿੰਗ ਕੰਪਨੀ ਤੇ ਖੜੇ ਆ ਬਾਈ, 9592925837 ਤੇ 9501813158 ਦੋਵੇਂ ਨੰਬਰ ਚੱਲਦੇ ਆ।
13 ਕੱਟ ਦੋਵੇਂ ਨੰਬਰ ਚੱਲਦੇ, ਵਧੀਆ, ਬਹੁਤ ਵਧੀਆ।
ਪਰ ਹੋਰ ਠੀਕ ਆ ਬਾਈ, ਕਿਵੇਂ ਸਿਹਤ? ਚਲੋ ਵਧੀਆ ਹੀ ਰਹਿਣੇ ਚਾਹੀਦੇ ਆ ਬਾਈ। ਬਾਈ ਕਰੇਲੇ ਕੀ ਰੇਟ ਆ? ਆ ਬਾਈ ਜਿਹੜਾ ਕਰੇਲਾ 40 ਰੁਪਏ ਕਿਲੋ ਜਿਹੜਾ ਵਿਕੀ ਜਾਂਦਾ ਭਰਾ, ਕਰੇਲੇ ਦੀ ਕੁਆਲਿਟੀ ਤੁਸੀਂ ਸ਼ਾਨਦਾਰ ਵੇਖ ਸਕਦੇ ਆ। ਤੇ ਬਾਕੀ ਜਿਹੜੀਆਂ ਹਰੀਆਂ ਮਿਰਚਾਂ ਤੇ ਤੋਰੀਆਂ ਬਹੁਤ ਸ਼ਾਨਦਾਰ ਪਈਆਂ ਯਾਰ ਇੱਧਰ,
40 ਰੁਪਏ ਹੈ ਜੀ, ਤੋਰੀਆਂ ਵੀ 40 ਹੈ, ਕਰੇਲਾ ਵੀ 40 ਹੈ, ਸਾਰਾ 40 40 ਹੈ, 120 ਰੁਪਏ ਕਿਲੋ।
ਸਾਰਾ ਕੁਛ ਹੀ 40 40 40। ਆਹ ਚੁਕੰਦਰ,
ਪਾਇਆ ਪਿਆ ਜੀ ਚੁਕੰਦਰ 30 ਰੁਪਏ ਕਿਲੋ ਜੀ।
ਚੁਕੰਦਰ ਵੀ 30 ਰੁਪਏ ਕਿਲੋ ਜਿਹੜੇ ਬਾਈ ਚੁਕੰਦਰ ਚੱਲੀ ਜਾਂਦੇ ਆ। ਹਰੀਆਂ ਮਿਰਚਾਂ 40 ਰੁਪਏ ਕਿਲੋ ਬਾਈ, ਤੇ ਕਰੇਲਾ 40 ਰੁਪਏ ਕਿਲੋ, ਤੇ ਸਾਰਾ ਕੁਝ ਯਾਰ 40 40 ਰੁਪਏ ਕਿਲੋ ਜਿਹੜਾ ਬਾਈ ਚੱਲੀ ਜਾਂਦਾ ਫਿਲਹਾਲ। ਆ ਬਾਈ ਚੌਲਾ ਯਾਰ ਲਵਾ ਬਹੁਤ ਪਿਆ ਗਿਆ ਇਹ ਚੌਲਾ ਹੀ ਆ। ਜਿਹੜੇ ਵੀਰ ਭਰਾ ਕਈ ਹੋਰਾਂ ਸ਼ਹਿਰਾਂ ਚ ਕੀ ਜਾਂਦੇ ਮੈਨੂੰ ਨਹੀਂ ਪਤਾ, ਆਪਣੇ ਇੱਧਰ ਚੌਲਾਂ ਦੇ ਆ ਬਾਈ। ਤੇ ਇਹ ਕੁਆਲਿਟੀ ਆ, ਥੋੜਾ ਜਿਹਾ ਵੇਖੋ ਇੱਧਰ, ਕੁਆਲਿਟੀ ਬਹੁਤ ਵਧੀਆ ਲੱਗ ਰਹੀ ਆ ਬਾਈ। ਤੇ ਚੌਲੇ ਦਾ ਰੇਟ ਪੁੱਛੀਏ ਬਾਈ ਤੋਂ ਵੀ ਆ। ਹੈਂ ਚੌਲੇ ਦਾ ਰੇਟ, ਚੌਲਾਂ ਦਾ ਤਾਂ ਮਹਿੰਗਾ ਹੋਊਗਾ ਬਾਈ।
ਚੌਲਾ ਯਾਰ ਹੁਣ ਆਈ ਘਟ ਰਿਹਾ ਨਾ।
ਇਹ ਕੀ ਰੇਟ ਆ ਬਾਈ?
ਇਹ 60 ਰੁਪਏ ਕਿਲੋ ਹੈ।
ਇਹ 60 ਰੁਪਏ ਕਿਲੋ ਬਾਈ। ਇਹ ਥੋੜਾ ਜਿਹਾ ਹਨਾ, ਇਹ ਹਰਾ ਜਿਹਾ ਤੇ ਲਵਾ ਜਿਹਾ ਤੇ ਕਹਿ ਸਕਦੇ ਇਹਨੂੰ ਬਾਈ ਜਿਹਦੇ ਹਨਾ।
ਹਾਂ, ਲਵਾ ਜਿਆਦਾ।
ਤੇ ਬਾਕੀ ਪਰਮਲ ਬਾਈ ਥੋੜਾ ਗਿਣਾ ਦਿਓ।
ਪਰਵਲ 35 ਰੁਪਏ ਕਿਲੋ ਹੈ।
35 ਰੁਪਏ ਕਿਲੋ ਬਾਈ। ਅਦਰਕ ਬਾਈ?
ਅਦਰਕ 70 ਰੁਪਏ ਕਿਲੋ।
70 ਰੁਪਏ ਕਿਲੋ ਬਾਈ। ਜਿਹੜੀ ਉਹ ਕੁਆਲਿਟੀ ਪਈ ਆ ਅਦਰਕ, ਸਾਰੇ ਰੇਟ ਗਿਣਾਤੇ ਆ। ਪਤਾ ਨਹੀਂ 120 ਰੁਪਏ ਕਿਲੋ ਚੱਲਿਆ ਸੀ ਬਾਈ।
120 ਰੁਪਏ ਕਿਲੋ।
ਸਾਰੇ ਰੇਟ ਬਾਈ ਆਲ ਓਵਰ ਗਿਣਾਤੇ।
ਬਾਕੀ ਠੀਕ ਹੈ।
ਬਾਕੀ ਮਟਰ ਬਾਈ ਕੋਲੇ ਪਏ ਹੁੰਦੇ ਆ ਸਟੋਰ ਵਾਲੇ।
ਮਟਰ 550 ਰੁਪਏ ਥੈਲੇ ਜੀ।
ਤੇ 33 ਨੰਬਰ ਦੁਕਾਨ ਤੇ ਖੜੇ ਆ ਬਾਈ, ਨੈਸ਼ਨਲ ਫਰੂਟ ਕੰਪਨੀ। ਨੰਬਰ ਤੁਹਾਨੂੰ ਵਿਖਾ ਦੇ।
ਪਾ ਦੇ, ਪਾ ਦੇ ਮੈਂ।
ਠੀਕ ਆ ਬਾਈ ਜੀ, ਬਹੁਤ ਬਹੁਤ ਮਿਹਰਬਾਨੀ ਭਰਾ। 98552 ਬਾਈ ਤੇ 00739 ਨੰਬਰ ਆ ਗਿਆ ਬਾਈ, 98552 00739, ਤੇ ਕਨੈਕਟ ਜ਼ਰੂਰ ਕਰ ਲਿਓ ਬਾਈ ਵੀਡੀਓ ਦੇ ਨਾਲ। ਆ ਜਾਓ ਬਾਈ, ਪਿਆਜ਼ ਦਾ ਰੇਟ, ਪਿਆਜ਼ ਦੀ ਗੱਲਬਾਤ ਕਰਕੇ ਆਈਏ ਬਾਈਆਂ ਦੇ ਨਾਲ ਵੀ ਜਿਹੜਾ ਪਿਆਜ਼ ਦੇ ਰੇਟ ਬਾਈ ਜਿਹੜੇ ਕੀ ਚੱਲੀ ਜਾਂਦਾ। ਇਧਰ ਲਸਣ ਬਹੁਤ ਮੋਟਾ ਆ ਗਿਆ ਬਾਈ, ਕਿਆ ਬਾਤ ਹੀ ਆ ਬਾਈ ਯਾਰ। ਬਾਈ ਜੀ, ਬਾਈ ਮੈਸੇਜ ਆਈ ਜਾਂਦਾ ਮੈਨੂੰ, ਕਹਿੰਦੇ ਗੰਢੇ ਤੇਜ਼ ਕਰੀ ਜਾਂਦੇ ਅੱਜ ਮਗਰੋਂ ਕਹਿੰਦੇ।
ਅੱਛਾ ਅੱਛਾ ਜੀ।
ਅੱਜ ਕੀ ਰੇਟ ਆਈ?
ਗੰਢਾ 37-38 ਰੁਪਏ ਕਿਲੋ।
37-38 ਰੁਪਏ। ਇਹ ਐਮਪੀ ਵਾਲਾ ਗੇ?
ਹਾਂ ਹਾਂ, ਇਹ ਆਪਣਾ ਨਾਸਾ ਨਾਸਕ ਦੀ ਹੈ।
ਠੀਕ ਹੈ।
ਹਾਂਜੀ ਹਾਂਜੀ।
ਤੇ ਜਿਹੜਾ ਨਾਸਕ ਦੀ ਟੌਪ ਦੀ ਕੁਆਲਿਟੀ ਕਿੰਨਾ ਵਿਕੀ ਜਾਂਦਾ ਪੂਰਾ?
ਬਾ 40 ਰੁਪਏ।
40 ਰੁਪਏ ਨੇੜੇ ਤੇੜਾ ਬਾਈ ਨਾਸਕ ਟੌਪ ਦੀ ਕੁਆਲਿਟੀ ਫਿਲਹਾਲ ਇੱਥੇ ਰੇਟ ਖੜਿਆ ਹੋਇਆ। ਤੇ ਐਮਪੀ ਦਾ ਜਿਹੜਾ 37-38 ਰੁਪਏ ਜਿਹੜਾ ਰੇਟ ਬਾਈ ਵੱਧ ਗਿਆ, 34-35 ਚੱਲੀ ਜਾਂਦਾ ਜੀ ਐਮਪੀ ਦਾ ਹੁਣ 37-38 ਰੁਪਏ ਜਿਹੜਾ ਬਾਈ ਗੰਢਾ ਹੋ ਗਿਆ, ਤੁਹਾਨੂੰ ਦੱਸ ਦਈਏ। ਤੇ ਨਾਸਕ ਦਾ 40 ਰੁਪਏ। ਤੇ ਜਿਹੜੇ ਲਸਣ ਪਏ ਜੀ?
170 ਰੁਪਏ।
ਅੱਛਾ, 170 ਰੁਪਏ ਜਿਹੜੀ ਬਈ ਆਹ ਕੁਆਲਿਟੀ ਪਈ ਹੈ ਤੁਸੀਂ ਲਸਣ ਦੀ ਵੇਖ ਲਓ ਜੀ। ਤੇ ਇਹ ਪੈਕਿੰਗ ਘੱਟੋ ਘੱਟ 30-40 ਕਿਲੋ ਦੀ ਹੋਊਗੀ। ਤੇ ਬਾਈ ਜੀ ਕੀ ਹਾਲ ਆ ਜੀ? ਨਾਸਕ ਰੇਟ ਅੱਜ ਬਾਈ ਕੀ ਹੋ ਗਿਆ? ਆਇਆ ਆਪਣੇ ਕੋਲੇ?
ਹਾਂ, ਆਇਆ ਬਾਈ।
ਕੀ ਰੇਟ ਹੈ ਜੀ?
41 ਕੁ ਰੁਪਏ ਆ। 40 ਤੋਂ, ਹਾਂ, 40 ਤੋਂ 42 ਤੱਕ।
41 ਰੁਪਏ। 30 ਕਿਲੋ ਦੀ ਪੈਕਿੰਗ ਹੈਗੀ ਹੈ ਜੀ?
ਨਾਸਕ ਵਾਲਾ ਹੈਗੀ ਆ।
ਆਪਾਂ ਨੂੰ ਕਰ ਦਾਂਗੇ, ਆਪਾਂ ਲੈ ਕੇ ਜਾਣਾ ਜੀ।
ਹਾਂ ਹਾਂ ਬਾਈ, ਲੈ।
ਬਸ ਠੀਕ ਆ। ਲੈ ਬਾਈ ਜੋ ਬ్రో, ਤੇ ਹੁਣ ਇਹ 32 ਕਿਲੋ ਗੱਟਾ ਪੈਕ ਕਰਾ ਲਈਏ, ਨਾਲੇ ਤੁਹਾਨੂੰ ਰੇਟ ਦੱਸਦਾ 41-42 ਰੁਪਏ ਜਿਹੜਾ ਨਾਸਕ ਦਾ। ਰਾਜਸਥਾਨ ਵੀ ਆਇਆ ਆਪਣੇ?
ਰਾਜਸਥਾਨ ਨਹੀਂ ਆਉਂਦਾ ਬਾਈ, ਉਹ ਖਰਾਬ ਹੋ ਜਾਂਦਾ।
ਕੱਲਾ ਨਾਸਕ ਆਇਆ ਜੀ?
ਹਾਂ।
ਨਾਸਕ ਠੀਕ ਹੈ ਜੀ। 41-42 ਰੁਪਏ ਜਿਹੜਾ ਬਾਈ ਨਾਸਕ ਦਾ ਰੇਟ ਹੋ ਗਿਆ, ਵੱਧ ਗਿਆ। ਤੇ 43 ਆਉਣ ਵਾਲੇ ਦਿਨਾਂ 'ਚ ਬਾਈ ਹੋਰ ਵਧੂਗਾ,
43 ਰੁਪਏ। ਵਧਣ ਦੀ ਸੰਭਾਵਨਾ ਜੀ ਪੂਰੀ।
ਇਹ 60 ਤੇ ਜਾਊਗਾ, ਆਰਾਮ ਨਾਲ ਜਾਊਗਾ 60 ਰੁਪਏ ਦੇ।
60 ਤੇ ਜਾਊ।
ਤੇ 43-42 ਰੁਪਏ ਜਿਹੜਾ ਬਾਈ ਨਾਸਕ ਦਾ ਰੇਟ ਚੱਲੀ ਜਾਂਦਾ। ਪੰਜਾਬ ਆਲੂ ਕੰਪਨੀ ਨੰਬਰ ਬਾਈ ਇਹ ਚੱਲੀ ਜਾਂਦੇ ਨੇ, ਨੰਬਰ ਬਾਈ ਇਹ ਚੱਲੀ ਜਾਂਦੇ ਆ, ਕਨੈਕਟ ਕਰ ਲਿਓ ਬਾਈ ਨਾਲ, ਸੰਜੇ ਰਾਵਲ ਨਾਲ 9815060895, 9815060895 ਨੰਬਰ ਆ ਗਿਆ ਬਾਈ। 43 ਰੁਪਏ ਦੇ ਹਿਸਾਬ ਨਾਲ ਜਿਹੜਾ ਪਿਆਜ਼ ਬਾਈ ਤੁਹਾਨੂੰ ਮਿਲ ਜਾਣਾ ਇੱਥੇ ਨਾਸਕ ਦਾ ਪਿਆਜ਼। ਬਾਕੀ ਇੱਕ ਅੱਧਾ ਰੁਪਈਆ ਬਾਈ ਛੋਟ ਵੀ ਕਰ ਦੇਣਗੇ। ਤੇ ਵੀਡੀਓ ਵੇਖ ਕੇ ਆ ਜਾਓ ਜੀ, ਸ਼ੇਅਰ ਕਰਕੇ ਆ ਜਾਓ ਜੀ। ਆਹ ਪਿਆਜ਼ ਲੈ ਲਿਆ ਆਪਾਂ, ਚੱਕ ਦੇ ਬਾਈ ਕਰਾਂ ਦੀ ਮੋਟਾ ਪਿਆਜ਼, ਵਧੀਆ ਪਿਆਜ਼ ਲਿਆ ਆਪਾਂ। ਕਹਿੰਦੇ ਮੈਂ ਕਿਹਾ ਰੁਪਈਆ 2 ਰੁਪਈਏ ਭਾਵੇਂ ਵੱਧ ਲੱਗ ਜਾਣ, ਪਰ ਚੀਜ਼ ਚੰਗੀ ਲੈ ਕੇ ਜਾਣੀ ਆ ਬਾਈ। ਮੁੜ ਕੇ 2 ਰੁਪਈਏ ਲੱਗੇ ਵੀ ਬੇਕਾਰ ਹੋ ਜਾਂਦੇ ਜੇ ਆਪਾਂ ਚੀਜ਼ ਮਾੜੀ ਲੈ ਜਾਈਏ। ਤੁਹਾਨੂੰ ਦੱਸ ਦਈਏ ਇਹਦਾ ਵੇਟ ਬਹਿਣਾ ਕਿੰਨਾ ਹੁੰਦਾ ਬਾਈ। ਇਹ ਹੋ ਗਿਆ ਲੈ 31 ਕਿਲੋ ਹੋ ਗਿਆ ਬਾਈ ਵਜਨ ਇਹਦਾ। ਤੇ ਲਾ ਲਓ ਜੀ ਹਿਸਾਬ ਕਿਤਾਬ ਵੀ ਕਿੰਨੇ ਦੇ ਬਹਿ ਗਏ ਇਹ। ਤੇ ਬਾਈ ਨੂੰ ਕਰ ਦਈਏ ਪੇਮੈਂਟ। ਹਾਂਜੀ, ਅੱਛਾ ਇੱਧਰ ਲਾ ਬਾਈ, ਇਹ ਹੋ ਗਿਆ ਜੀ 31।
ਤੇ ਬਈ 1271 ਰੁਪਈਏ ਬਣ ਗਏ ਆਪਣੇ ਤੇ 41 ਰੁਪਈਏ ਕਿਲੋ ਆਪਾਂ ਨੂੰ ਗੰਢੇ ਪਏ ਆ। ਪੂਰੀ ਸਿਰੇ ਦੀ ਕੁਆਲਿਟੀ ਲਈ ਆ ਮੋਟਾ ਪਿਆਜ਼ 41 ਰੁਪਈਏ ਕਿਲੋ ਦੇ ਹਿਸਾਬ ਨਾਲ ਤੇ 31 ਕਿਲੋ ਸੀਗੇ, ਯਾਨੀ 1271 ਰੁਪਈਏ 'ਚ ਆਪਾਂ ਨੂੰ ਇਹ ਗੰਢੇ ਪੈ ਗਏ ਬਈ। ਜਾਂਦੇ ਲੈ ਜਾਂਗੇ ਚੱਕ ਕੇ ਆਪਾਂ ਗੱਟਾ, ਉਹਨੂੰ ਵੀ ਦੱਸ ਦਈਏ ਮੁੰਡੇ ਨੂੰ, ਇਹਨੂੰ ਸਾਈਡ ਤੇ ਕਰਾ ਦਈਏ ਯਾਰ। ਆ ਸਾਈਡ ਤੇ ਕਰਦੀ ਬਈ, ਮੈਂ ਜਾਂਦਾ ਲੈ ਜੂ ਚੰਗਾ। ਤੇ ਬਾਕੀ ਬਾਈ ਇੱਥੋਂ ਤੱਕ ਸੀਗੇ ਅੱਜ ਦੇ ਤਾਜੇ ਤਾਜੇ ਰੇਟ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਿਹੜੇ ਜਰੂਰ ਕਰ ਦਿਆ ਕਰੋ ਬਾਈ। ਸਭ ਬਹੁਤ ਧੰਨਵਾਦ ਦੋਸਤੋ ਤੁਹਾਡਾ।